ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ, ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ। ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ, ਜਿਸ 'ਚ ਸਾਡੇ ਇੱਕ ਡੀਐਸਪੀ ਸੀ, ਐਸਐਚਓ ਜੈਤੋ ਨੇ, ਏਐਸਆਈ ਨਛੱਤਰ ਸਿੰਘ ਹੋਰੀ ਹੈਗੇ ਆ, ਲੇਡੀ ਕਾਂਸਟੇਬਲ ਹੈਗੇ ਨੇ ਤੇ ਕੁਝ ਹੋਰ ਨੇ। ਤੇ ਫਿਰ ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ, ਜਿਹੜੇ ਮੌਕੇ ਤੇ ਡਿਊਟੀ ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ ਤੇ ਇੱਕ ਅਸੀਂ ਐਫਆਈਆਰ ਦਰਜ ਕੀਤੀ ਹੈ ਜੈਤੋ ਥਾਣੇ। 9 ਨੰਬਰ ਸਾਡੀ ਐਫਆਈਆਰ ਹੈਗੀ ਆ। ਤਕਰੀਬਨ 41 ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। ਬੀਐਨਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ 109, 132, 221, 309, 304, 62, 324, 190, ਹਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਇਹ ਐਫਆਈਆਰ ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ ਤੇ, ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਜਿਹੜੇ ਅਣਪਛਾਤੇ ਹੈਗੇ ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ। ਸਾਡੇ ਐਸਐਚਓ ਸਾਹਿਬ ਜਿਹੜੇ ਜ਼ਖਮੀ ਹੋਏ ਨੇ ਜੈਤੋ ਵਾਲੇ ਹੈ, ਏਐਸਆਈ ਨਛੱਤਰ ਸਿੰਘ ਹੈ ਜਿਨ੍ਹਾਂ ਦੇ ਬਿਆਨਾਂ ਤੇ ਹੀ ਪਰਚਾ ਦਰਜ ਹੋਇਆ, ਮੌਕੇ ਤੇ ਸਨ, ਡਿਊਟੀ ਤੇ ਸਨ। ਸਾਡੇ ਡੀਐਸਪੀ ਹੈੱਡਕੁਆਟਰ ਸਾਹਿਬ ਜਿਹੜੇ ਡਿਊਟੀ ਤੇ ਸਨ ਇੱਥੇ, ਉਹ ਫੱਟੜ ਹੋਏ। ਇੱਕ ਪੀਐਚਜੀ ਦਾ ਮੁਲਾਜ਼ਮ ਹੋਇਆ, ਲੇਡੀ ਕਾਂਸਟੇਬਲ ਹੋਈ ਹੈ ਤੇ ਕੁਝ ਦੋ ਤਿੰਨ ਬੰਦੇ ਹੋਰ ਜਿਹੜੇ ਹੈਗੇ ਉਹ ਹੋਏ। ਸਾਡੇ ਇੱਕ ਮੁਲਾਜ਼ਮ ਦੀ ਇਹਨਾਂ ਨੇ ਜਿਹੜੀ ਪ੍ਰਾਈਵੇਟ ਵਹੀਕਲ ਤੇ ਇੱਥੋਂ ਆਇਆ ਸੀ, ਕਿਤੇ ਡਿਊਟੀ ਕਰਦਾ, ਉਹਦੀ ਵੀ ਇਹਨਾਂ ਨੇ ਸਾਰੀ ਜਿਹੜੀ ਕਾਰ ਸੀ ਉਹ ਬਿਲਕੁਲ ਹੀ ਭੰਨ ਤੋੜ ਦਿੱਤੀ ਹੈਗੀ ਆ, ਉਹਦਾ ਵੀ ਨੁਕਸਾਨ ਕੀਤਾ। ਉਹਦੇ ਤਨਖਾਹ ਸਾਡੀ ਉਹ ਰੀਸੈਂਟਲੀ ਆਈ ਸੀ ਤੇ ਉਹਨੇ ਵਿਚਾਰੇ ਨੇ 70,000 ਰੁਪਈਆ ਜਿਹੜੀ ਆਪਣੀ ਤਨਖਾਹ ਦਾ ਕਢਾ ਕੇ ਰੱਖਿਆ ਸੀ, ਉਹ ਵੀ ਲੈ ਗਿਆ।